ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਈ ਵੀ ਐਮ ਮਸ਼ੀਨਾਂ ਨੂੰ ਸੁਪਰੀਮ ਕੋਰਟ ਵਿੱਚ ਲਿਆ ਕੇ ਮੁੜ ਗਿਣਤੀ ਕਰਵਾਈ ਸੁਪਰੀਮ ਕੋਰਟ ਨੇ, ਨਤੀਜੇ ਪਲਟ ਗਏ। ਈ ਵੀ ਐਮ ਮਸ਼ੀਨਾਂ ਦੇ ਵਿੱਚ ਜੋ ਪਹਿਲਾਂ ਹੋਈ VOTING ਦੇ ਵਿੱਚ ਜੇਤੂ ਉਮੀਦਵਾਰ ਹਾਰ ਗਿਆ ਤੇ ਹਾਰਿਆ ਹੋਇਆ ਉਮੀਦਵਾਰ ਜਿੱਤ ਗਿਆ। ਕੀ ਕਾਰਨ ਸੀ? ਈ ਵੀ ਐਮ ਮਸ਼ੀਨਾਂ ਦੇ ਵਿੱਚ ਕਿਸ ਤਰ੍ਹਾਂ ਵੱਡੀ ਘਪਲੇਬਾਜ਼ੀ ਹੋਈ? ਸੋ ਕਾਂਗਰਸ ਪਾਰਟੀ ਦੇ ਵੱਲੋਂ ਜੋ ਅਕਸਰ ਹੀ ਚੋਣ ਕਮਿਸ਼ਨ ਦੇ ਉੱਪਰ ਇਹ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਈ ਵੀ ਐਮ ਮਸ਼ੀਨਾਂ ਦੇ ਵਿੱਚ ਵੱਡੀ ਘਪਲੇਬਾਜ਼ੀ ਕੀਤੀ ਗਈ ਹੈ। ਜੋ ਦੇਸ਼ ਦੀਆਂ ਆਮ ਚੋਣਾਂ ਹੋਈਆਂ ਸੀ, ਉਹਨਾਂ ਦੇ ਵਿੱਚ ਵੀ ਬੀਜੇਪੀ ਨੂੰ ਜੋ ਚੋਣ ਕਮਿਸ਼ਨ ਦੇ ਵੱਲੋਂ ਜਿਤਾਇਆ ਗਿਆ, ਔਰ ਇਸ ਤੋਂ ਪਹਿਲਾਂ ਕਿ ਹੁਣ ਈ ਵੀ ਐਮ ਮਸ਼ੀਨਾਂ ਦੇ ਵਿੱਚ ਜਦੋਂ ਗਿਣਤੀ ਹੋਈ ਤਾਂ ਇਹ ਸਭ ਕੁਝ ਸਾਹਮਣੇ ਆ ਗਿਆ। ਇਹ ਕਿਹੜੀਆਂ ਈ ਵੀ ਐਮ ਮਸ਼ੀਨਾਂ ਸੀ ਔਰ ਕਿਹੜੇ ਕਿਹੜੇ ਹਲਕੇ ਦੀਆਂ ਸੀ ਜਿੱਥੇ ਨਤੀਜੇ ਉਲਟੇ ਨੇ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਇਸ ਤਰ੍ਹਾਂ ਦਾ ਹਰ ਰੋਜ਼ ਨੋਟੀਫਿਕੇਸ਼ਨ ਨਵੀਂ ਖਬਰ ਦਾ ਪਹੁੰਚ ਸਕੇ। ਸੋ ਚੋਣਾਂ ਕਰਵਾਉਣਾ ਪੰਜ ਸਾਲ ਬਾਅਦ ਚੋਣ ਕਮਿਸ਼ਨ ਦਾ ਇੱਕ ਨੈਤਿਕ ਜ਼ਿੰਮੇਵਾਰੀ ਹੈ, ਪਾਰਦਰਸ਼ੀ ਢੰਗ ਨਾਲ ਚੋਣਾਂ ਕਰਵਾਉਣੀਆਂ। ਜੋ ਪਹਿਲਾਂ ਬੈਲਟ ਪੇਪਰਾਂ ਨੇ ਚੋਣਾਂ ਹੁੰਦੀਆਂ ਸੀ, ਉਹ ਬੈਲਟ ਪੇਪਰਾਂ ਦੀ ਥਾਂ ਤੇ ਈ ਵੀ ਐਮ ਮਸ਼ੀਨਾਂ ਆ ਗਈਆਂ ਕਿ ਕਿਸੇ ਤਰ੍ਹਾਂ ਦੀ ਕੋਈ ਧਾਂਦਲੀ ਨਾ ਹੋਵੇ। ਪਰ ਈ ਵੀ ਐਮ ਮਸ਼ੀਨਾਂ ਦੇ ਵਿੱਚ ਵੀ ਵੱਡੀਆਂ ਗੜਬੜੀਆਂ ਸਾਹਮਣੇ ਆ ਗਈਆਂ। ਈ ਵੀ ਐਮ ਮਸ਼ੀਨਾਂ ਨੂੰ ਹੈਂਗ ਕੀਤਾ ਗਿਆ, ਈ ਵੀ ਐਮ ਮਸ਼ੀਨਾਂ ਦੇ ਵਿੱਚ ਵੋਟਾਂ ਉਲਟ ਪੁਲਟ ਕੀਤੀਆਂ ਗਈਆਂ। ਈ ਵੀ ਐਮ ਮਸ਼ੀਨਾਂ ਦੇ ਵਿੱਚ ਜੇ ਕੋਈ ਆਪਣੀ ਵੋਟ ਕਿਸੇ ਹੋਰ ਪਾਰਟੀ ਨੂੰ ਵੋਟ ਕਰਦਾ ਹੈ ਤਾਂ ਉਹ ਵੋਟ ਕਿਸੇ ਹੋਰ ਪਾਰਟੀ ਤੇ ਚਲੀ ਜਾਂਦੀ ਸੀ। ਇਸ ਤੋਂ ਪਹਿਲਾਂ ਕਿ ਇੱਕ ਬਕਸਾ ਅਲੱਗ ਰੱਖਿਆ ਗਿਆ, ਜਿਹੜਾ ਕੋਈ ਵੀ ਵੋਟਰ ਆਪਣੀ ਵੋਟ ਜਦੋਂ ਕਿਸ ਪਾਰਟੀ ਨੂੰ ਉਹ ਵੋਟ ਕਰੇਗਾ ਤਾਂ ਉਸ ਬਕਸੇ ਦੇ ਵਿੱਚ ਇੱਕ ਪਰਚੀ ਸਾਹਮਣੇ ਆ ਜਾਇਆ ਕਰੇਗੀ ਉਸ ਨਿਸ਼ਾਨ ਦੀ, ਜਿਹੜੀ ਵੋਟ ਉਸ ਨੂੰ ਪੋਲ ਹੋਈ, ਜਿਸ ਪਾਰਟੀ ਨੂੰ ਉਸਨੇ ਵੋਟ ਪੋਲ ਕੀਤੀ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਬਹੁਤ ਵੱਡੀਆਂ ਧਾਂਦਲੀਆਂ ਜੋ ਪਿਛਲੀਆਂ Lok ਸਭਾ ਚੋਣਾਂ ਦੇ ਵਿੱਚ ਹੋਈਆਂ ਜਾਂ ਆਮ ਚੋਣਾਂ ਜਾਂ ਉਸ ਤੋਂ ਬਾਅਦ ਜੋ ਕੋਈ ਪੰਚਾਇਤੀ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਵੀ ਇਹ ਈ ਵੀ ਐਮ ਮਸ਼ੀਨਾਂ ਦੇ ਵਿੱਚ ਧਾਂਦਲੀਆਂ ਸਾਹਮਣੇ ਆਈਆਂ। ਜਿਹੜਾ ਕਿ ਜ਼ਿਲ੍ਹਾ ਪਾਣੀਪਤ ਹਰਿਆਣੇ ਦੇ ਵਿੱਚ ਜੋ ਪੰਚਾਇਤੀ ਚੋਣਾਂ ਹੋਈਆਂ ਸੀ, ਉਹ ਈ ਵੀ ਐਮ ਮਸ਼ੀਨਾਂ ਰਾਹੀਂ ਕਰਵਾਈਆਂ ਗਈਆਂ, ਜਿੱਥੇ ਕਿ ਬਹੁਤ ਜ਼ਿਆਦਾ ਵੋਟ ਸੀਗੀ, ਉਹ ਈ ਵੀ ਐਮ ਮਸ਼ੀਨਾਂ ਹਰਿਆਣੇ ਦੇ ਵਿੱਚ ਲਿਆ ਕੇ ਉਹ ਚੋਣਾਂ ਕਰਵਾਈਆਂ ਗਈਆਂ। ਜੋ ਚੋਣ ਨਤੀਜੇ ਈ ਵੀ ਐਮ ਮਸ਼ੀਨਾਂ ਥਾਣੀ ਸਾਹਮਣੇ ਆਏ, ਉਹਨਾਂ ਚੋਣ ਨਤੀਜਿਆਂ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਤੇ ਚੁਣੌਤੀ ਦੇਣ ਤੋਂ ਬਾਅਦ ਉਹ ਸੁਪਰੀਮ ਕੋਰਟ ਦੇ ਵਿੱਚ ਈ ਵੀ ਐਮ ਮਸ਼ੀਨਾਂ ਸੁਪਰੀਮ ਕੋਰਟ ਵਿੱਚ ਮੰਗਾਈਆਂ ਗਈਆਂ ਤੇ ਉਹ ਫਿਰ ਗਿਣਤੀ ਹੋਈ ਤਾਂ ਨਤੀਜੇ ਉਲਟ ਹੋ ਗਏ। ਸੋ ਜੋ ਈ ਵੀ ਐਮ ਮਸ਼ੀਨਾਂ ਦੇ ਵਿੱਚ ਇਹ ਧਾਂਦਲੀਆਂ ਕਿਵੇਂ ਸਾਹਮਣੇ ਆਈਆਂ ਨੇ? ਅਦਾਲਤ ਨੇ ਆਪਣੇ ਅਹਾਤੇ ਵਿੱਚ ਈ ਵੀ ਐਮ ਮੰਗਾ ਕੇ ਖੁਦ ਜੋ ਇਹ ਵੋਟਾਂ ਦੀ ਗਿਣਤੀ ਕਰਵਾਈ, ਜਿਸ ਤੋਂ ਬਾਅਦ ਜੇਤੂ ਉਮੀਦਵਾਰ ਹਾਰ ਜਾਂਦਾ ਹੈ ਤੇ ਹਾਰਿਆ ਹੋਇਆ ਉਮੀਦਵਾਰ ਜਿੱਤ ਜਾਂਦਾ ਹੈ, ਜੋ ਪੰਜਾਹ ਵੋਟ ਦੇ ਫਰਕ ਦੇ ਨਾਲ। ਦੋ ਨਵੰਬਰ ਦੋ ਹਜ਼ਾਰ ਬਾਈ ਨੂੰ VOTING ਹੋਈ ਸੀ ਹਰਿਆਣੇ ਦੇ ਵਿੱਚ। ਚੋਣਾਂ ਵਿੱਚ ਕੁਲਦੀਪ ਸਿੰਘ ਨੂੰ ਸਰਪੰਚ ਚੁਣਿਆ ਗਿਆ ਸੀ। ਨਤੀਜਿਆਂ ਤੋਂ ਬਾਅਦ ਮੋਹਿਤ ਕੁਮਾਰ ਨੇ ਚੋਣ ਟ੍ਰਿਬਿਊਨਲ ਵਿੱਚ ਆਪਣੀ ਪਟੀਸ਼ਨ ਦਾਇਰ ਕਰਕੇ ਮੁੜ ਗਿਣਤੀ ਕਰਵਾਉਣ ਦੀ ਮੰਗ ਕੀਤੀ। ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਟ੍ਰਿਬਿਊਨਲ ਨੇ ਬੂਥ ਨੰਬਰ ਉਣਹੱਤਰ ਦੀ ਮੁੜ ਗਿਣਤੀ ਦਾ ਹੁਕਮ ਦਿੱਤਾ, ਪਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਜੁਲਾਈ ਨੂੰ ਇਸ ਹੁਕਮ ਨੂੰ ਰੱਦ ਕਰ ਦਿੱਤਾ। ਸੁਪਰੀਮ ਕੋਰਟ ਦੀ ਦਖਲਅੰਦਾਜ਼ੀ ਦੇ ਵਿੱਚ ਜਾ ਕੇ ਫਿਰ ਉਸ ਪਟੀਸ਼ਨਰ ਨੇ ਆਪਣੀ ਪਟੀਸ਼ਨ ਦਾਇਰ ਕੀਤੀ, ਮੁੜ ਗਿਣਤੀ ਦੀ ਮੰਗ ਰੱਖੀ, ਤਾਂ ਹਾਈ ਕੋਰਟ ਦੇ ਇਸ ਫੈਸਲੇ ਤੋਂ ਬਾਅਦ ਮੋਹਿਤ ਕੁਮਾਰ ਨੇ ਸਿੱਧੇ ਸੁਪਰੀਮ ਕੋਰਟ ਦਾ ਰੁਖ ਕੀਤਾ ਤੇ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਸਟਿਸ ਸੂਰਿਆਕਾਂਤ, ਜਸਟਿਸ ਦੀਪਾਂਕਰ ਦੱਤਾ ਅਤੇ ਜਸਟਿਸ ਐਨ ਕੋਟੀਸ਼ਵਰ ਸਿੰਘ ਨੇ ਬੈਂਚ ਨੇ ਸਾਰੀਆਂ ਈ ਵੀ ਐਮ ਸੁਪਰੀਮ ਕੋਰਟ ਵਿੱਚ ਮੰਗਵਾ ਕੇ ਮੁੜ ਗਿਣਤੀ ਕਰਵਾਉਣ ਦੇ ਹੁਕਮ ਦੇ ਦਿੱਤੇ। ਛੇ ਅਗਸਤ ਨੂੰ ਸੁਪਰੀਮ ਕੋਰਟ ਦੇ ਰਜਿਸਟਰਾਰ ਦੀ ਨਿਗਰਾਨੀ ਹੇਠ ਮੁੜ ਗਿਣਤੀ ਕੀਤੀ ਗਈ। ਇਸ ਪ੍ਰਕਿਰਿਆ ਦੀ ਵੀਡੀਓ ਰਿਕਾਰਡਿੰਗ ਕੀਤੀ ਗਈ ਤੇ ਦੋਵਾਂ ਧਿਰਾਂ ਦੇ ਪ੍ਰਤੀਨਿਧ ਵੀ ਮੌਜੂਦ ਸਨ। ਗਿਣਤੀ ਤੋਂ ਬਾਅਦ ਮੋਹਿਤ ਕੁਮਾਰ ਨੂੰ ਇੱਕ ਹਜ਼ਾਰ ਇਕਵੰਜਾ ਵੋਟਾਂ ਤੇ ਕੁਲਦੀਪ ਸਿੰਘ ਨੂੰ ਇੱਕ ਹਜ਼ਾਰ ਵੋਟਾਂ ਮਿਲੀਆਂ, ਜੋ ਨਤੀਜਾ ਉਲਟ ਗਿਆ, ਜਦੋਂ ਕਿ ਪਹਿਲਾਂ ਮੋਹਿਤ ਕੁਮਾਰ ਨੂੰ ਘੱਟ ਵੋਟਾਂ ਦਿਖਾਈਆਂ ਗਈਆਂ ਤੇ ਕੁਲਦੀਪ ਸਿੰਘ ਨੂੰ ਵੱਧ ਵੋਟਾਂ ਦਿਖਾ ਕੇ ਜੇਤੂ ਕਰਾਰ ਦਿੱਤਾ ਗਿਆ ਸੀ। ਸੋ ਗਿਆਰਾਂ ਅਗਸਤ ਨੂੰ ਸੁਪਰੀਮ ਕੋਰਟ ਨੇ ਰਿਪੋਰਟ ਨੂੰ ਸਵੀਕਾਰ ਕਰਦੇ ਹੋਏ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ। ਅਦਾਲਤ ਨੇ ਪਾਣੀਪਤ ਦੇ ਡਿਪਟੀ ਕਮਿਸ਼ਨਰ ਨੂੰ ਦੋ ਦਿਨਾਂ ਦੇ ਅੰਦਰ ਮੋਹਿਤ ਕੁਮਾਰ ਨੂੰ ਜੇਤੂ ਐਲਾਨਣ ਦਾ ਨੋਟੀਫਿਕੇਸ਼ਨ ਜਾਰੀ ਕਰਨ ਦਾ ਹੁਕਮ ਦਿੱਤਾ। ਮੋਹਿਤ ਕੁਮਾਰ ਨੂੰ ਤੁਰੰਤ ਚਾਰਜ ਸੰਭਾਲਣ ਦੀ ਇਜਾਜ਼ਤ ਦੇ ਦਿੱਤੀ ਗਈ। ਅਦਾਲਤ ਨੇ ਸਪਸ਼ਟ ਕੀਤਾ ਕਿ ਜੇਕਰ ਕੋਈ ਹੋਰ ਵਿਵਾਦ ਹੈ ਤਾਂ ਉਸ ਨੂੰ ਚੋਣ ਟ੍ਰਿਬਿਊਨਲ ਕੋਲ ਲਿਜਾਇਆ ਜਾ ਸਕਦਾ ਹੈ। ਚੋਣ ਟ੍ਰਿਬਿਊਨਲ ਇਸੇ ਕਰਕੇ ਇੱਕ ਜਿਹੜਾ ਕਿ ਫੈਸਲਾ ਕਰਨ ਵਾਸਤੇ ਇਹ ਟ੍ਰਿਬਿਊਨਲ ਬਣਾਇਆ ਗਿਆ ਹੈ। ਸੋ ਚੋਣ ਜਿਹੜੀ ਕਰਵਾਈ ਜਾਂਦੀ ਹੈ ਡੈਮੋਕ੍ਰੇਟ ਤਰੀਕੇ ਦੇ ਨਾਲ, ਉਸ ਦੇ ਵਿੱਚ ਧਾਂਦਲੀ ਨਹੀਂ ਹੋਣੀ ਚਾਹੀਦੀ। ਜੋ ਲੋਕਾਂ ਦੀ ਆਪਣੀ ਰਾਏ ਹੁੰਦੀ ਹੈ, ਆਪਣੀ ਮੱਤ ਹੁੰਦੀ ਹੈ, ਉਸ ਨੂੰ ਜਿਹੜਾ ਸਿੱਧੇ ਤੌਰ 'ਤੇ ਸਾਹਮਣੇ ਆਉਣਾ ਚਾਹੀਦਾ ਹੈ।